Samana ਦੇ ਪਿੰਡ ਗਾਜੀਪੁਰ ਦੇ ਵਿੱਚ ਇੱਕ ਸਕੂਲ ਦੀ ਬੱਸ ਬੱਚੇ ਨੂੰ ਛੱਡਣ ਆਈ। ਕੱਲ੍ਹ ਜਦ ਜਿਸ ਟਾਈਮ ਸਕੂਲ ਤੋਂ ਬੱਚਾ ਵਾਪਸ ਆਉਂਦਾ ਹੈ ਤਾਂ ਉਹਦੇ ਵਿੱਚ ਪਤਾ ਨਹੀਂ ਕੰਡਕਟਰ ਥਾ ਜਾਂ ਨਹੀਂ ਥਾ, ਇਹ ਹੁਣ ਸਾਰਾ ਜਾਂਚ ਦੇ ਵਿੱਚ ਹੈ। ਬੱਚੇ ਨੂੰ ਉਤਾਰ ਕੇ ਉਹਨੂੰ ਕ੍ਰੋਸ ਕਰਾਉਣਾ, ਘਰ ਤੱਕ ਪਹੁੰਚਾਉਣਾ ਉਸਕੀ ਜ਼ਿੰਮੇਵਾਰੀ ਸੀ, ਲੇਕਿਨ ਬੱਚਾ ਜਬ ਰੋਡ ਕ੍ਰੋਸ ਕਰਕੇ ਘਰ ਜਾਣ ਲੱਗਾ ਤੇ ਇੱਕ ਮੋਟਰਸਾਈਕਲ ਸਵਾਰ ਆਉਂਦਾ, ਉਹਨੂੰ ਹਿੱਟ ਕਰਦਾ, ਜਿਹਦੇ ਵਿੱਚ ਗੰਭੀਰ ਬੱਚੇ ਦੀ ਸੱਟਾਂ ਲੱਗੀ ਹੈ। ਪਰਿਵਾਰ ਨੇ ਮੰਗ ਕੀਤੀ ਹੈ ਵੀ ਲਾਪਰਵਾਹੀ ਦੇ ਜਿਸ ਤਰ੍ਹਾਂ ਕੀਤੀ ਹੈ ਉਸ ਦੇ ਖਿਲਾਫ ਸਕੂਲ ਪ੍ਰਸ਼ਾਸਨ ਦੇ ਇਸ ਬੱਸ ਕੰਡਕਟਰ ਵੱਲੋਂ ਜਾਂ ਕਿਸ ਵੱਲੋਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸ ਸੰਬੰਧ ਵਿੱਚ ਸਕੂਲ ਦੀ ਜਿਹੜੀ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਰਿਸੈਪਸ਼ਨ ਤੇ ਬੈਠੀ ਮੈਡਮ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਪ੍ਰਿੰਸੀਪਲ ਅਜੇ ਰਾਊਂਡ ਤੇ ਹੈ ਜਾਂ ਮੀਟਿੰਗ 'ਚ ਹੈ, ਲੇਕਿਨ ਅਜੇ ਉਹਨਾਂ ਦਾ ਕੋਈ ਸਾਨੂੰ ਜਵਾਬ ਨਹੀਂ ਆ ਰਿਹਾ। ਲੇਕਿਨ ਰਿਸੈਪਸ਼ਨ ਤੇ ਇਹੀ ਕਿਹਾ ਗਿਆ ਵੀ ਅਸੀਂ ਜਾਂਚ ਕਰਾਂਗੇ, ਕਰਵਾਵਾਂਗੇ। ਸੁਰਜੀਤ ਸਿੰਘ ਜੀ, ਆਪਣੇ ਬੱਚੇ ਦਾ ਨਾਮ ਕੀ ਹੈ?
ਗੁਰਸਤਕਾਰ ਸਿੰਘ ਹੈ ਜੀ।
ਕਿੱਥੇ ਪੜ੍ਹਦਾ ਹੈ?
ਇਹ ਅਕਾਲ ਅਕੈਡਮੀ ਫਤਿਹਗੜ੍ਹ ਛੰਨਾ ਜੀ।
ਇਹ ਜਿਹੜੀ ਕੱਲ ਘਟਨਾ ਹੋਈ ਹੈ, ਕਿੰਨੇ ਵਜੇ ਦੀ ਹੈ, ਕੀ ਹੋਇਆ ਸੀ?
ਇਹ ਤਕਰੀਬਨ 4:30 ਵਜੇ ਦੀ ਲਗਭਗ ਹੈ ਸਰ। ਉਹ ਸਕੂਲ ਚੋਂ ਆਏ ਸੀਗੇ ਤਾਂ ਅਸੀਂ ਵੀ ਪਿੱਛੇ ਸਾਡੇ ਥੋੜ੍ਹਾ ਰਨੋਵੇਟ ਚੱਲ ਰਿਹਾ ਮਕਾਨ ਦਾ, ਕਲਰਿੰਗ ਵਗੈਰਾ ਕਰ ਰਹੇ ਸੀਗੇ, ਤਾਂ ਮੈਂ ਪਿੱਛੇ ਸੀਗਾ। ਪਿੱਛੇ ਇੱਕ ਅਸੀਂ ਛੋਟਾ ਗੇਟ ਕਢਵਾਇਆ ਕਿਉਂਕਿ ਇਹ ਥੋੜ੍ਹਾ ਰੋਡ ਨਵਾਂ ਬਣਿਆ 18 ਫੁੱਟਾ ਤੇ ਇੱਥੇ ਥੋੜ੍ਹੀ ਆਵਾਜਾਈ ਜ਼ਿਆਦਾ ਰਹਿਣ ਕਰਕੇ ਅਸੀਂ ਪਿੱਛੇ ਗੇਟ ਇਸੇ ਕਰਕੇ ਕਢਾਇਆ ਕਿ ਛੋਟੇ ਬੱਚੇ ਨੇ। ਪਰ ਜਦੋਂ ਸਕੂਲ ਚੋਂ ਉਤਰਿਆ ਤਾਂ ਉਹ ਸ਼ਾਇਦ ਉਹਦੇ ਨਾਲ ਜਿਹੜੇ ਅਟੈਂਡੈਂਟ ਹੁੰਦੇ ਆ ਬੱਸ ਦੇ, ਉਹ ਨਾਲ ਨਹੀਂ ਆਏ, ਤਾਂ ਉਹ ਬੱਚਾ ਜਦੋਂ ਰੋਡ ਕ੍ਰੋਸ ਕਰਨ ਲੱਗਾ, ਉਧਰੋਂ ਬਾਈਕ ਆਈ ਤਾਂ ਉਹਨੇ ਹਿੱਟ ਕਰ ਦਿੱਤਾ, ਤਾਂ ਇਸ ਕਰਕੇ ਬੱਚੇ ਦੇ ਹੁਣ ਸੱਟਾਂ ਲੱਗੀਆਂ ਸੀਗੀਆਂ।
ਹੁਣ ਬੱਚੇ ਦੇ ਕੀ ਹਾਲਾਤ ਨੇ?
ਹੁਣ ਤਾਂ ਅਜੇ ਸਰ ਅਜੇ ਤਾਂ ਇੱਕ ਤਾਂ ਬੁੱਲ 'ਤੇ ਹੈ ਜੀ, ਇੱਕ ਮੱਥੇ 'ਚ ਹੈ, ਇੱਕ ਅੱਖ ਦੇ।
ਇਹ ਹਾਲਤ ਸੱਟਾਂ ਕਿੱਥੇ ਕਿੱਥੇ ਲੱਗੀ ਬੱਚੇ ਦੇ?
ਅੱਖ ਦਾ ਅਜੇ ਡਾਕਟਰ ਨੇ ਕਿਹਾ ਕਿ ਆਪਾਂ ਤਕਰੀਬਨ 48 ਘੰਟਿਆਂ ਬਾਅਦ ਪਤਾ ਲੱਗੇਗਾ ਕਿ ਜਦੋਂ ਸਵੈਲਿੰਗ ਵਗੈਰਾ ਸਾਰੀ ਥੱਲੇ ਉਤਰ ਗਈ।
ਤੇ ਸਕੂਲ ਨੇ ਕੋਈ ਸੰਪਰਕ ਕੀਤਾ ਹੁਣ ਤਾਂ ਤੁਹਾਡੇ ਨਾਲ?
ਨਹੀਂ, ਅਜੇ ਤੱਕ ਮੇਰੇ ਨਾਲ ਕਿਸੇ ਸਕੂਲ 'ਚੋਂ।
ਤੁਸੀਂ ਪਹਿਲਾਂ ਗਈ ਸਕੂਲ ਜਾਂਦੇ ਸੀ ਇਸ ਤਰ੍ਹਾਂ ਮੰਨ ਲਓ ਗੱਲਬਾਤ ਕੋਈ ਮੰਨ ਲਓ 10 ਦਿਨ ਬਸ ਕੰਡਕਟਰ ਵਗੈਰਾ ਨਹੀਂ ਹੁੰਦੇ ਇਹਦੇ ਵਿੱਚ?
ਹਾਂਜੀ, ਇੱਕ ਦੋ ਵਾਰੀ ਮੈਂ ਸਕੂਲ 'ਚ ਮੈਂ ਅਜੇ ਫਾਦਰ ਉਹਦੇ ਮੈਂ ਉੱਥੇ ਕੰਪਲੇਨ ਕੀਤੀ ਸੀਗੀ। ਉਹ ਕਹਿ ਰਹੇ ਸੀਗੇ ਕਿ ਅਸੀਂ ਲਾ ਰਹੇ ਹਾਂ, ਜਲਦ ਕਰ ਰਹੇ ਹਾਂ। ਕੁਛ ਉਹਨਾਂ ਦਾ ਪਤਾ ਨਹੀਂ ਕੋਈ ਟਰਾਂਸਪੋਰਟ ਦੀ ਉਦੋਂ ਦੀ ਸਮੱਸਿਆ ਵੀ ਸੀਗੀ, ਕਿਉਂਕਿ ਥੋੜ੍ਹੇ ਜਿਹੇ ਚੱਲ ਪਹਿਲਾਂ ਸਾਡੇ ਬਹੁਤ ਵਧੀਆ ਬੱਸ ਚੱਲਦੀ ਸੀਗੀ, ਕਿਉਂਕਿ ਮੇਰੀਆਂ ਦੋ ਬੇਟੀਆਂ ਹੋਰ ਵੀ ਪੜ੍ਹਦੀਆਂ ਨੇ ਉੱਥੇ, ਤਾਂ ਬਹੁਤ ਵਧੀਆ ਪ੍ਰਬੰਧ ਸੀ। ਇਹ ਥੋੜ੍ਹੇ ਜਿਹੇ ਚਿਰ ਤੋਂ ਹੀ ਇਹ ਸਾਡੇ ਬੱਸ ਲੱਗੀ ਸੀਗੀ ਅਜੇ। ਇਹ ਕਹਿੰਦੇ ਸੀ ਕਿ ਆਉਣ ਵਾਲੇ ਸਮੇਂ 'ਚ ਅਸੀਂ ਬੱਸ ਵੀ ਚੇਂਜ ਕਰ ਦਾਂਗੇ।
ਜਿਹੜਾ ਮੋਟਰਸਾਈਕਲ ਸਵਾਰ ਲੰਘਿਆ, ਹਿੱਟ ਕੀਤਾ, ਉਹ ਰੁਕਿਆ ਸੀ ਕਿ ਆਇਆ ਇਹਨੂੰ ਤੁਹਾਡੇ ਕੋਲ?
ਜੀ। ਹਾਂਜੀ ਹਾਂ, ਬਾਅਦ 'ਚੋਂ ਮੇਰੇ ਕੋਲ ਆ ਕੇ ਮਿਲ ਕੇ ਗਿਆ ਮੈਨੂੰ ਜੀ। ਉਦੋਂ ਹੀ ਥੋੜ੍ਹੀ ਦੇਰ ਅੱਗੇ ਜਾ ਕੇ ਰੁਕ ਗਿਆ।
ਕਿਆ ਕਿਹਾ?
ਉਹ ਡਰ ਗਿਆ, ਉਹ ਵੀ ਜਵਾਕ ਸੀਗਾ ਤਾਂ ਉਹ ਡਰ ਗਿਆ ਥੋੜ੍ਹਾ ਜਿਹਾ। ਉਹਦੇ ਮਨ 'ਚ ਇਹ ਆਇਆ ਕਿ ਮੈਂ ਪਤਾ ਨਹੀਂ ਮੈਨੂੰ ਕੁਛ ਕਰ ਨਾ ਦੇਣ।
ਯਾਰ 2 ਮਿੰਟ ਰੁਕ, ਮੈਂ ਰਿਕਾਰਡਿੰਗ ਕਰ ਰਿਹਾ, 2 ਮਿੰਟ ਰੁਕ ਜਾਓ।
ਤਾਂ ਬਾਅਦ 'ਚੋਂ ਮੇਰੇ ਤੋਂ ਥੋੜ੍ਹੀ ਜਿਹੀ ਉਹਨਾਂ ਨੇ ਸੌਰੀ ਫੀਲ ਕੀਤੀ। ਕਹਿੰਦਾ ਅੰਕਲ ਮੇਰੇ ਤੋਂ ਗਲਤੀ ਹੋ ਗਈ। ਤਾਂ ਮੈਂ ਬੇਟਾ ਮੇਰੇ ਬੇਟੇ ਨੂੰ ਕੁਛ ਨਾ ਹੋਵੇ, ਮੈਂ ਤੇਰੇ ਨਾਲ ਕੁਛ ਵੀ ਨਹੀਂ ਕਰਨਾ, ਕਿ ਅਸੀਂ ਇਹੀ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਪਰਮਾਤਮਾ ਨੇ ਮੇਰੇ ਬੇਟੇ ਨੂੰ ਰੱਖ ਲਿਆ। ਤਾਂ ਉਹ ਸੱਚੇ ਪਾਤਸ਼ਾਹ।
ਕਿੰਨੇ ਸਾਲ ਬਾਅਦ ਬੱਚਾ ਆਪਣਾ ਮੰਨ ਲਓ ਤੁਹਾਡੇ, ਤੁਸੀਂ ਸੇਵਾ ਮੁਕਤ ਹੋ, ਫੌਜੀ ਵੀ ਹੋ।
ਹਾਂਜੀ, ਤਕਰੀਬਨ ਸਰ ਮੇਰੀਆਂ ਦੋ ਬੇਟੀਆਂ ਇਹਦੇ ਤੋਂ ਵੱਡੀਆਂ ਗੁਰਸਤਕਾਰ ਤੋਂ, ਤਾਂ ਉਦੋਂ ਬਾਅਦ ਸਾਨੂੰ ਇਹ ਬੇਟਾ ਮਿਲਿਆ ਸੀਗਾ।
ਸਕੂਲ ਕਿੰਨੀ ਦੂਰ ਪੈਂਦਾ ਇੱਥੋਂ?
ਇੱਥੋਂ ਤਕਰੀਬਨ 10 ਕਿਲੋਮੀਟਰ ਹੈ ਜੀ।
ਹੁਣ ਕੀ ਕੰਡੀਸ਼ਨ ਬੱਚੇ ਦੀ, ਹਾਲਾਤ ਕਿਸ ਤਰ੍ਹਾਂ?
ਹੁਣ ਤਾਂ ਠੀਕ ਹੈ ਸਰ, ਤਾਂ ਪਰ ਉਹੀ ਹੈ ਜੇ ਡਾਕਟਰਾਂ ਨੇ 48 ਘੰਟੇ ਦੱਸਿਆ ਕਿ ਕਿਉਂਕਿ ਉਹ ਹਸਪੀਟਲ 'ਚ ਦਿਲ ਨਹੀਂ ਲਾ ਰਿਹਾ, ਉੱਥੇ ਜ਼ਿਆਦਾ ਰੋਂਦਾ ਸੀਗਾ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ ਤੁਹਾਨੂੰ ਲਗਭਗ 6 ਕਿਲੋਮੀਟਰ ਹੀ ਇੱਥੋਂ ਹਸਪੀਟਲ ਹੈ, ਤਾਂ ਉਹ ਕਹਿੰਦੇ ਕਿ ਤੁਹਾਡੇ ਕੋਲ ਗੱਡੀ ਹੈਗੀ, ਜਦੋਂ ਤੁਹਾਡਾ ਕੁਝ ਵੀ ਇਹੋ ਜਿਹੀ ਹੋਵੇ ਤਾਂ ਸਾਡੇ ਕੋਲ ਤੁਰੰਤ ਲੈ ਕੇ ਆ ਜਾਣਾ।
ਠੀਕ।
ਕਿਉਂਕਿ ਉਹ ਕੱਲ ਉੱਥੇ ਜ਼ਿਆਦਾ ਬਹੁਤ ਜ਼ਿਆਦਾ ਉਹ ਸੀਗਾ, ਥੋੜਾ ਜਿਹਾ ਦਹਿਲ ਗਿਆ ਬੱਚਾ ਨਾ ਉਹਦੇ ਕਰਕੇ। ਹਾਂਜੀ।
Bureau report, Samana News.